ਸੰਗਰੂਰ ਦੇ ਲੌਂਗੋਵਾਲ ਦੇ ਵਿੱਚ ਪੁਲਿਸ ਚੌਂਕੀ 'ਚ ਤੈਨਾਤ ਵੱਡੇ ਅਫਸਰਾਂ ਤੇ ਪੁਲਿਸ ਮੁਲਾਜ਼ਮਾਂ ਨੂੰ ਉਸ ਵੇਲੇ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਕਿਸਾਨਾਂ ਨੇ ਚੌਂਕੀ 'ਚ ਹੱਲਾ ਬੋਲ ਦਿੱਤਾ। ਵੱਡੀ ਗਿਣਤੀ ਵਿੱਚ ਆਏ ਕਿਸਾਨਾਂ ਨੇ ਪੁਲਿਸ ਚੌਂਕੀ ਘੇਰ ਲਈ, ਜਿਸ ਤੋਂ ਬਾਅਦ ਪੁਲਿਸ ਨੇ ਚੌਂਕੀ ਨੂੰ ਛਾਉਣੀ 'ਚ ਤਬਦੀਲ ਕਰ ਦਿੱਤਾ ਹੈ ਅਤੇ ਫੜ-ਫੜ ਕਿਸਾਨਾਂ ਨੂੰ ਗੱਡੀ ਦੇ ਵਿੱਚ ਸੁੱਟ ਲਿਆ ਤੇ ਹਿਰਾਸਤ ਵਿੱਚ ਲੈ ਲਿਆ।
ਤੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਰਾ ਦੀ ਸਰਕਾਰ ਮੁਰਦਾਬਾਦ।
ਦੱਸ ਦਈਏ ਕਿ ਅੱਜ ਧੂਰੀ ਦਾ ਰੇਲਵੇ ਸਟੇਸ਼ਨ ਦੇ ਉੱਤੇ ਰੇਲ ਟਰੈਕ ਨੂੰ ਰੋਕਣ ਦੀ ਤਿਆਰੀ ਲਈ ਕਿਸਾਨਾਂ ਨੇ ਐਲਾਨ ਕੀਤਾ ਸੀ, ਜਿਸ ਦੇ ਚੱਲਦੇ ਸਵੇਰੇ ਹੀ ਕਿਸਾਨ ਨੇਤਾਵਾਂ ਨੂੰ ਪੁਲਿਸ ਨੇ ਉਹਨਾਂ ਦੇ ਘਰੋਂ ਗ੍ਰਿਫਤਾਰ ਕਰ ਲਿਆ ਸੀ। ਆਪਣੇ ਨੇਤਾਵਾਂ ਨੂੰ ਛੁਡਵਾਉਣ ਦੇ ਵਾਸਤੇ ਬਾਕੀ ਕਿਸਾਨ ਚੌਂਕੀ ਦੇ ਬਾਹਰ ਪਹੁੰਚ ਗਏ ਅਤੇ ਉਹਨਾਂ ਵੱਲੋਂ ਹੰਗਾਮਾ ਕੀਤਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਅਸੀਂ ਇਹ ਕਹਿੰਦੇ ਹਾਂ ਵੀ ਜਿਹੜੇ ਸਾਡੇ ਆਗੂ ਗ੍ਰਿਫਤਾਰ ਕੀਤੇ ਨੇ ਉਹਨਾਂ ਨੂੰ ਰਿਹਾ ਕਰੋ, ਗੰਨਾ ਮਿੱਲ ਚਾਲੂ ਕਰੋ, ਜਿਹੜਾ ਗੰਨੇ ਦਾ ਪਿਛਲਾ ਬਕਾਇਆ ਰਹਿੰਦਾ ਉਹ ਕਿਸਾਨਾਂ ਨੂੰ ਦਿਓ। ਜਾਣੀ ਇਹ ਸਾਡੇ ਨਾਲ ਪਹਿਲਾਂ ਪੰਜਾਬ ਸਰਕਾਰ ਨੇ ਗੱਲਬਾਤ ਕੀਤੀ ਹੈ, ਉਹ ਮੰਨੇ ਨੇ ਇਹ ਗੱਲ ਵੀ ਅਸੀਂ ਤੁਹਾਡਾ ਪਿਛਲਾ ਬਕਾਇਆ ਦੇਵਾਂਗੇ, ਗੰਨੇ ਦੀ ਖਰੀਦ ਕਰਾਂਗੇ। ਜਾਣੀ ਇਸ ਗੱਲ ਤੋਂ ਸਰਕਾਰ ਭੱਜ ਗਈ, ਇਸ ਕਰਕੇ ਸਾਡੇ ਆਗੂ ਨੇ ਜਿਹੜੇ ਉਹ ਗ੍ਰਿਫਤਾਰ ਕਰ ਲਏ। ਅਸੀਂ ਕਹਿੰਦੇ ਵੀ ਸਾਡੇ ਆਗੂਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਸਰਕਾਰ ਮੁਰਦਾਬਾਦ।
ਬਾਬੂ ਜੀ, ਕਿਸ ਸਬੰਧ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ?
ਅੱਜ ਇਹ ਹੈ ਜੀ, ਸਾਡਾ ਗੰਨਾ ਮਿੱਲ ਦੇ ਮਾਮਲੇ ਦੇ ਵਿੱਚ ਸਾਡਾ ਗੰਨਾ ਇਹਨਾਂ ਨੇ ਖਰੀਦਣ ਦੀ ਜ਼ਿੰਮੇਵਾਰੀ ਇੱਥੋਂ ਦੀ ਪ੍ਰਾਈਵੇਟ ਜਿਹੜੀ ਮਿੱਲ ਹੈ ਭਗਵਾਨਪੁਰਾ, ਉਹਨੇ ਸਰਕਾਰ ਨੇ ਮਤਲਬ ਸਾਡੀ ਗਰੰਟੀ ਲਈ ਤੀ ਵੀ ਜਿਹੜਾ ਇੱਥੋਂ ਦਾ ਗੰਨਾ ਆਇਆ ਹੋਇਆ ਹੈ ਵੀ ਉਹਨੂੰ ਤਾਂ ਅਸੀਂ ਲਹਾਵਾਂਗੇ ਤੇ ਇਹਨੂੰ ਲਹਾ ਕੇ ਅਸੀਂ ਮੁਕੇਰੀਆਂ ਖੰਡ ਮਿੱਲ ਦੇ ਵਿੱਚ ਭੇਜਾਂਗੇ ਤੇ ਜਿਹੜੇ ਤੁਹਾਡੇ ਬਣਦੇ ਬਕਾਏ ਨੇ ਉਹ ਵੀ ਮਤਲਬ ਫੌਰੀ ਤੌਰ ਤੇ ਦਵਾਵਾਂਗੇ।
ਹੁਣ ਕਿੱਥੇ ਲਿਜਾਇਆ ਜਾ ਰਿਹਾ ਹੈਗਾ ਤੁਹਾਨੂੰ?
ਇਹ ਹੁਣ ਸਾਨੂੰ ਇਹ ਹੈ ਵੀ ਸਾਨੂੰ ਨਹੀਂ ਪਤਾ ਵੀ ਜਿੱਥੇ ਨਲਕੇ ਲਾਉਣ, ਅਸੀਂ ਆਜ਼ਾਦ ਲੋਕ ਆ, ਵੀ ਸਾਨੂੰ ਨਾ ਜੇਲ੍ਹਾਂ ਦੀ ਪਰਵਾਹ ਹੈ, ਨਾ ਸਾਨੂੰ ਇਹਨਾਂ ਦੇ ਡੰਡਿਆਂ ਦੀ ਪਰਵਾਹ ਹੈ, ਪਰ ਇਹਨਾਂ ਨੇ ਜਿਹੜੀ ਅੱਜ ਸਾਹਿਬਜ਼ਾਦਿਆਂ ਦਾ ਮਤਲਬ ਜਿੰਦਾ ਦਰ ਹੈ, ਇਹਨਾਂ ਨੇ ਅੱਜ ਜਿਹੜਾ ਹੈ ਇੱਕ ਔਰੰਗਜ਼ੇਬ ਦੇ ਮਤਲਬ ਜਿਹੜਾ ਰੌ ਦੇ ਵਿੱਚ ਬਦਲਿਆ ਹੋਇਆ ਹੈ, ਜਿਹੜੀ ਇੱਥੋਂ ਦੇ ਸਰਕਾਰ ਤੇ ਜਿਹੜੀ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੈ ਅੱਜ ਸਾਹਮਣੇ ਆਈ ਹੋਈ ਹੈ। ਇਹ ਕਿਸਾਨਾਂ ਦੀ ਹਿਤੈਸ਼ੀ ਕਹਾਉਣ ਵਾਲੀ ਸਰਕਾਰ, ਆਪਣੇ ਮਜ਼ਦੂਰਾਂ ਦੀ ਹਿਤੈਸ਼ੀ ਕਹਾਉਣ ਵਾਲੀ ਸਰਕਾਰ ਸਾਡੇ ਬਾਲਿਆਂ ਤੋਂ ਭੱਜੀ।
ਸੋ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਧੂਰੀ ਦਾ ਰੇਲਵੇ ਸਟੇਸ਼ਨ ਰੇਲ ਟਰੈਕ ਰੋਕਣਗੇ, ਜਿਹਦੇ ਚੱਲਦੇ ਪੁਲਿਸ ਨੇ ਪਹਿਲਾਂ ਹੀ ਐਕਸ਼ਨ ਲੈ ਲਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਪਰ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਕਿਸਾਨਾਂ ਦੀ, ਤਾਂ ਕਿਸਾਨਾਂ ਦਾ ਕਹਿਣਾ ਕਿ ਧੂਰੀ ਦੀ ਗੰਨਾ ਮਿੱਲ ਹਾਲੇ ਤੱਕ ਚਾਲੂ ਨਹੀਂ ਹੋਈ, ਜਿਸ ਦੀ ਮੰਗ ਨੂੰ ਲੈ ਕੇ ਉਹਨਾਂ ਨੇ ਪ੍ਰਦਰਸ਼ਨ ਕੀਤਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।